ਜੂਨਾਂ ਕੀ ਹਨ? ਪਹਿਲੀ ਗੱਲ ਤੇ ਸਰੀਰ ਤੇ ਮਨ। ਜਦੋਂ ਅਸੀਂ Gurbani ਨੂੰ ਧਿਆਨ ਨਾਲ ਪੜ੍ਹਦੇ ਹਾਂ ਤੇ ਬਹੁਤ ਥਾਵਾਂ ਤੇ ਮਨ ਦੇ ਜੰਮਣ ਮਰਨ ਦੀ ਗੱਲ ਬਾਣੀ ਵਿੱਚ ਕੀਤੀ ਗਈ ਹੈ। ਬਾਬੇ ਕਬੀਰ ਦੀ ਬਾਣੀ ਦਾ ਸ਼ਬਦ ਆਪਾਂ ਪੜ੍ਹਦੇ ਰਾਮਕਲੀ ਰਾਗ ਵਿੱਚ, ਪਰ ਧਨ ਪਰ ਤਨ ਪਰਤੀ ਨਿੰਦਾ ਪਰ ਅਪਵਾਦ ਨਾ ਛੂਟੇ, ਆਵਾ ਗਵਣ ਹੋਤ ਹੈ ਫੁਨ ਫੁਨ। ਸਰੀਰ ਸਾਡਾ ਪੈਦਾ ਹੋਇਆ ਹੈ, ਕਿਸੇ ਨੇ 30 ਸਾਲ ਬਾਅਦ, ਕਿਸੇ ਨੇ 40 ਸਾਲ ਬਾਅਦ ਅਸੀਂ ਸੰਸਾਰ ਤੋਂ ਚਲੇ ਜਾਣਾ ਹੈ। ਪਰ ਕਿਹੜਾ ਜੰਮਣਾ ਮਰਨਾ ਜਿਹੜਾ ਰੋਜ਼ ਸਕਿੰਟ ਸਕਿੰਟ ਵਿੱਚ ਬੰਦਾ ਮਰ ਰਿਹਾ, ਉਹ ਹੈ ਸਾਡੇ ਮਨ ਦਾ। ਕੋਈ ਪਰਾਇਆ ਧਨ ਵੇਖ ਕੇ ਮਰ ਰਿਹਾ ਹੈ, ਕੋਈ ਪਰਾਇਆ ਤਨ ਵੇਖ ਕੇ ਮਰ ਰਿਹਾ ਹੈ, ਕੋਈ ਕਿਸੇ ਦੀ ਜਾਇਦਾਦ ਵੇਖ ਕੇ ਮਰ ਰਿਹਾ। ਜਿਹਨੂੰ ਬਾਣੀ 'ਚ ਲਿਖਿਆ ਹੈ ਕਬੀਰ ਮਰਤਾ ਮਰਤਾ, ਪੜ੍ਹੋ ਸਾਰੇ, ਕਬੀਰ ਮਰਤਾ ਮਰਤਾ ਜਗ ਮੁਆ ਮਰ ਭੀ ਨਾ ਜਾਣਿਆ ਕੋਏ। ਐਸੀ ਮਰਨੀ ਕਿਹੜੀ ਮਰਨੀ? ਸ਼ਬਦ ਮਰੋ। ਗੁਰੂ ਦੀ ਸਿੱਖਿਆ ਲੈ ਕੇ ਜਿਸ ਬੰਦੇ ਨੇ ਆਪਣੇ ਮਨ ਨੂੰ ਬੁਰਿਆਂ ਕੰਮਾਂ ਵਾਲੇ ਬੰਨੋਂ ਮਾਰ ਲਿਆ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਉਹਨੂੰ ਫਿਰ ਸਦਾ ਵਾਸਤੇ ਉਹ ਜੀਵਨ ਮਿਲੇਗਾ ਜਿਹੜੇ ਜੀਵਨ ਦੇ ਨਾਲ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇਗਾ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਪੜ੍ਹੋ ਪਿਆਰੇ ਬੱਚਿਓ, ਤਾਂ ਫਿਰ ਮਰਨ ਨਾ ਹੋਈ। ਹੁਣ ਬਾਣੀ ਵਿੱਚ ਥਾਂ ਥਾਂ ਤੇ ਲਿਖਿਆ ਹੈ ਕਬੀਰ ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਕਿਹੜੀ ਮਰਨੀ? ਜਿਹੜੀ ਮਰਨੀ ਗੁਰੂ ਦੇ ਸ਼ਬਦ ਦੁਆਰਾ ਸਾਨੂੰ ਵਧੀਆ ਜੀਵਨ ਬਖਸ਼ਿਸ਼ ਕਰਦੀ ਹੈ। ਦੋ ਪ੍ਰਕਾਰ ਦਾ ਮਰਨਾ ਹੈ, ਧਿਆਨ ਨਾਲ ਸੁਣਿਓ। ਸੋ ਜੀਵਿਆ ਜਿਸ ਮਨ ਵਸਿਆ ਸੋਏ। ਬਾਣੀ ਦੇ ਮੁਤਾਬਕ ਉਹ ਜਿਉਂਦਾ ਜਿਹਦੇ ਮਨ ਵਿੱਚ ਸੱਚ ਹੈ। ਸੱਚ ਦਾ ਪੱਲਾ ਫੜ ਕੇ ਸਦਾਚਾਰੀ ਜੀਵਨ ਜਿਉਣ ਵਾਲਾ ਮਨੁੱਖ ਹੀ ਸਦਾ ਜਿਉਂਦਾ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਫਿਰ ਆਪਾਂ ਗੁਰੂ ਪੰਜਵੇਂ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਪੜ੍ਹਦੇ ਹਾਂ, ਜਦੋਂ ਪਾਤਸ਼ਾਹ ਜੀ ਸਾਨੂੰ ਇਸ ਗੱਲ ਦਾ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਮਨੁੱਖ ਸਤਿਗੁਰੂ ਦੇ ਕੋਲੋਂ ਵਧੀਆ ਜੀਵਨ ਕਿਵੇਂ ਪ੍ਰਾਪਤ ਕਰਦਾ ਹੈ। ਪੂਰੇ ਗੁਰ ਕੀ ਦੇਖ ਵਡਾਈ ਤਾਂ ਕੀ ਕੀਮਤ ਕਹਿ ਨਾ ਜਾਈ। ਮਿਰਤਕ ਕਉ ਪਾਇਓ ਤਨ ਸਾਸਾ, ਬਿਸ਼ਰਤ ਆਣ ਮਿਲਾਇਆ। ਪਸ਼ੂ ਪ੍ਰੇਤ ਮੁਗਧ ਭੈ ਸ਼ਰੋਤੇ ਹਰ ਨਾਮਾ ਮੁਖ ਗਾਇਆ। ਪਸ਼ੂ ਪ੍ਰੇਤ, ਧਿਆਨ ਨਾਲ ਸੁਣਿਓ, ਹੁਣ ਪਸ਼ੂ ਕਿਵੇਂ ਸਰੋਤਾ ਬਣ ਗਿਆ, ਮੁਗਧ ਕਿਵੇਂ ਸਰੋਤਾ ਬਣ ਗਿਆ? ਕੀ ਕਦੀ ਪਸ਼ੂ ਆਣ ਕੇ ਬਾਣੀ ਸੁਣਨ ਲੱਗ ਪਵੇਗਾ? ਹੁਣ ਇੱਥੇ ਇਹ ਬਿਰਤੀਆਂ ਨੇ, ਜਿਵੇਂ ਆਪਾਂ ਬਾਣੀ ਚੋਂ ਪੜ੍ਹਦੇ ਹਾਂ ਕਿ ਗੁਰੂ ਪਾਤਸ਼ਾਹ ਨੇ ਐਸਾ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਜਦੋਂ ਮਨੁੱਖ ਸੱਚ ਦੀ ਵਿਚਾਰ ਨਾਲੋਂ ਟੁੱਟਦਾ ਹੈ ਤੇ ਪਸ਼ੂਆਂ ਵਾਲਾ ਜੀਵਨ ਜਿਉਂਦਾ ਹੈ। ਕਰਤੂਤ ਪਸ਼ੂ ਕੀ, ਹੁਣ ਇਹਦਾ ਅਰਥ ਨਹੀਂ ਕਿ ਬੰਦੇ ਦਾ ਸਰੀਰ ਪਸ਼ੂਆਂ ਵਾਲਾ ਬਣ ਗਿਆ, ਉਹਦਾ ਅਰਥ ਹੈ ਕਿ ਉਹਦਾ ਜੀਵਨ ਪਸ਼ੂਆਂ ਵਾਲੇ ਤਲ ਤੇ ਚਲਾ ਗਿਆ, ਸਰੀਰ ਦੀ ਬਣਤਰ ਮਨੁੱਖਾਂ ਵਾਲੀ ਰਹਿ ਗਈ। ਕਰਤੂਤ ਪਸ਼ੂ ਕੀ ਲੋਕ ਪਚਾਰਾ। ਹੁਣ ਪਾਤਸ਼ਾਹ ਕਹਿੰਦੇ, ਮਿਰਤਕ ਕਉ ਪਾਇਓ ਤਨ ਸਾਸਾ, ਬਿਸ਼ਰਤ ਆਣ ਮਿਲਾਇਆ, ਪਸ਼ੂ ਪ੍ਰੇਤ ਮੁਗਧ ਭੈ ਸ਼ਰੋਤੇ, ਹਰ ਨਾਮਾ ਮੁਖ ਗਾਇਆ। ਧਿਆਨ ਨਾਲ ਸੁਣਿਓ ਬੱਚਿਓ, ਮਿਰਤਕ ਕੋ ਪਾਇਓ ਤਨ ਸਾਸਾ। ਜਿਵੇਂ ਮਨੁੱਖ ਦੇ ਜਿਉਂਦੇ ਰਹਿਣ ਵਾਸਤੇ ਹਵਾ ਅੱਤ ਲੋੜੀਂਦੀ ਹੈ, ਮਨੁੱਖ ਨੂੰ ਸਵਾਸ ਨਾ ਮਿਲੇ ਤੇ ਮਨੁੱਖ ਡੈੱਡ ਹੈ। ਹੁਣ ਮਨੁੱਖ ਰੋਟੀ ਤੋਂ 2 ਦਿਨ, ਹਫਤਾ, 15 ਦਿਨ, 10 ਦਿਨ ਕੱਢ ਸਕਦਾ ਹੈ ਵੀ ਮੈਂ ਵਰਤ ਰੱਖਿਆ, ਮੈਂ ਰੋਟੀ ਨਹੀਂ ਖਾਣੀ। ਪਾਣੀ ਤੋਂ ਥੋੜ੍ਹੇ ਟਾਈਮ ਲਈ ਬੰਦਾ ਪਰਹੇਜ਼ ਕਰ ਸਕਦਾ ਜੀ, ਮੈਂ ਪਾਣੀ ਵੀ ਅੱਧਾ ਪੌਣਾ ਘੰਟਾ, 2 ਘੰਟੇ ਨਹੀਂ ਪੀਣਾ। ਪਰ ਕੋਈ ਬੰਦਾ ਹਵਾ ਦਾ ਪਰਹੇਜ਼ ਕਰ ਸਕਦਾ ਕਿ ਆਕਸੀਜਨ ਦਾ ਪਰਹੇਜ਼ ਕਰਨਾ? ਇਹ ਤਾਂ ਹਮ ਆਦਮੀ ਹਾਂ ਇੱਕਦਮ ਹੀ। ਜਿਵੇਂ ਸਰੀਰ ਨੂੰ ਜਿਉਂਦੇ ਰੱਖਣ ਲਈ ਆਕਸੀਜਨ ਦੀ ਜ਼ਰੂਰਤ ਹੈ, ਮਨ ਨੂੰ ਜਿਉਂਦੇ ਰੱਖਣ ਲਈ ਇਦਾਂ ਹੀ ਗੁਰੂ ਗਿਆਨ ਦੀ ਜ਼ਰੂਰਤ ਹੈ। ਜੇ ਸਰੀਰ ਨੂੰ ਆਕਸੀਜਨ ਨਾ ਮਿਲੇ ਤੇ ਸਰੀਰ ਡੈੱਡ ਹੈ। ਜੇ ਮਨ ਨੂੰ ਗੁਰੂ ਦਾ ਸੱਚਾ ਗਿਆਨ ਨਹੀਂ ਮਿਲੇਗਾ ਤੇ ਮਨ ਵੀ ਲਾਸ਼ ਹੈ, ਮਨ ਵੀ ਮਰਿਆ ਹੋਇਆ। ਮਿਰਤਕ ਕੋ, ਐਦਾਂ ਮਰਿਆ ਹੋਇਆ ਸੀ। ਮਿਰਤਕ ਕੋ ਪਾਇਓ ਤਨ ਸਾਸਾ, ਬਿਸ਼ਰਤ ਆਣ ਮਿਲਾਇਆ। ਜਿਹੜਾ ਆਤਮਿਕ ਤੌਰ ਤੇ ਮਰ ਚੁੱਕਾ ਸੀ, ਗੁਰੂ ਗਿਆਨ ਦੀ ਸੱਚੀ ਵਿਚਾਰ ਦੇ ਨਾਲ ਉਹ ਮਨੁੱਖ ਆਤਮਿਕ ਤੌਰ ਤੇ ਬਲਵਾਨ ਹੋ ਗਿਆ। ਤੇ ਪਸ਼ੂ ਪ੍ਰੇਤ ਮੁਗਧ ਭੈ ਸ਼ਰੋਤੇ, ਜਿਹੜਾ ਉਹਦੇ ਅੰਦਰ ਪਸ਼ੂ ਸੁਭਾਅ ਸੀ, ਪ੍ਰੇਤ ਸੁਭਾਅ ਸੀ। ਹੁਣ ਪ੍ਰੇਤ ਕੀ ਹੁੰਦਾ ਹੈ? ਆਪਾਂ ਪ੍ਰੇਤ ਬਾਰੇ ਆਮ ਕੀ ਕਹਿੰਦੇ ਆ ਵੀ ਪ੍ਰੇਤ ਚਿੰਬੜਦਾ ਹੈ। ਕਿਉਂ ਪਿਆਰੇ ਬੱਚਿਓ, ਆਮ ਆਪਾਂ ਸੁਣਿਆ ਨਾ ਵੀ ਭੂਤ ਜਿਹੜਾ ਹੈ, ਆਪਾਂ ਇੱਦਾਂ ਕਹਿੰਦੇ ਆ ਨਾ। ਫਿਰ ਭੂਤ ਕੀ ਹੋਇਆ ਫਿਰ? ਜਿਹੜਾ ਕਿਸੇ ਨੂੰ, ਉੱਚੀ ਬੋਲੋ, ਜਿਹੜਾ ਕਿਸੇ ਨੂੰ ਚਿੰਬੜ ਜਾਂਦਾ। ਹੁਣ ਬੰਦਾ ਕਿੱਦਾਂ ਚਿੰਬੜਦਾ ਭਲਾ? ਹੁਣ ਧਿਆਨ ਨਾਲ ਸੁਣਿਓ। ਮੰਨ ਲਓ ਕੱਲ੍ਹ ਨੂੰ ਤੁਹਾਡਾ ਆਨੰਦ ਕਾਰਜ ਹੋਵੇ ਤੇ ਤੁਸੀਂ ਆਪਣੇ ਪਤਨੀ ਦੇ ਪੇਕਿਆਂ ਤੋਂ ਗੱਡੀ ਮੰਗੋ, ਕਾਰ ਮੰਗੋ, ਤੇ ਉਹ ਕਾਰ ਦੇਣ ਦੀ ਸਮਰੱਥਾ ਨਾ ਰੱਖਦੇ ਹੋਣ, ਉਹ ਵਿਚਾਰੀ ਪੇਕੇ ਚਲੀ ਜਾਵੇ। ਭਲਾ ਦੱਸੋ, ਉਸ ਸਾਰੇ ਪਰਿਵਾਰ ਨੂੰ ਰਾਤ ਨੂੰ ਸੁਪਨੇ ਕਾਹਦੇ ਆਉਣਗੇ ਭਲਾ? ਤੁਹਾਡੇ। ਤੇ ਉਹਨਾਂ ਨੂੰ ਕੌਣ ਚਿੰਬੜਿਆ ਹੋਇਆ ਫਿਰ? ਹਾਂ, ਸਾਰਾ ਲੜਕਾ ਪਰਿਵਾਰ ਚਿੰਬੜਿਆ। ਕਿਤੇ ਸੱਸ ਦਾ ਖਿਆਲ ਆ ਰਿਹਾ ਵੀ ਉਹ ਆਂਦੀ ਚੂੜੀਆਂ ਚਾਹੀਦੀਆਂ, ਲਾੜਾ ਕਹਿੰਦਾ ਮੈਨੂੰ ਕਾਰ ਚਾਹੀਦੀ ਹੈ, ਲਾੜੇ ਦਾ ਪਾਪਾ ਕਹਿੰਦਾ ਮੈਨੂੰ ਮਿਲਣੀ ਵੇਲੇ ਕੜਾ ਚਾਹੀਦਾ ਹੈ। ਦੱਸੋ ਫਿਰ ਜਿਉਂਦੇ ਜੀ ਬੰਦਾ ਪ੍ਰੇਤ ਨਾ ਹੋਇਆ? ਜਦੋਂ ਮਨੁੱਖ ਆਪਣੇ ਸਦਾਚਾਰੀ ਕਰੈਕਟਰ ਵਾਲੇ ਵਧੀਆ ਉੱਚੇ ਸੁੱਚੇ ਜੀਵਨ ਤੋਂ ਡਿੱਗਦਾ ਹੈ, ਬੰਦਾ ਹੀ ਸਭ ਤੋਂ ਵੱਡੀ ਪ੍ਰੇਤ ਹੈ, ਬੰਦਾ ਹੀ ਸਭ ਤੋਂ ਵੱਡਾ ਭੂਤ ਹੈ। ਜਿਵੇਂ ਬਾਣੀ 'ਚ ਨਹੀਂ ਲਿਖਿਆ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ।
ਬੰਦੇ ਦੇ ਅੰਦਰ ਹੀ ਪ੍ਰੇਤ ਬਿਰਤੀ ਹੈ, ਇਨਸਾਨ ਦੇ ਅੰਦਰ ਹੀ ਪਸ਼ੂ ਬਿਰਤੀ ਹੈ। ਇਹੋ ਹੀ ਸੁਭਾਅ ਹੈ ਜਿਹੜਾ, ਜਿਵੇਂ ਸਤਿਗੁਰ ਨੇ ਬਾਣੀ ਨਹੀਂ ਲਿਖਿਆ, ਮਾਨਸ ਮੂਰਤ, ਮੂਰਤ ਦਾ ਅਰਥ ਹੈ ਸ਼ਕਲ, ਬੰਦੇ ਦੀ ਸ਼ਕਲ ਮਨੁੱਖ ਵਰਗੀ ਹੈ। ਮਾਨਸ ਮੂਰਤ ਨਾਨਕ ਨਾਮ, ਅੱਗੇ ਕੀ ਹੈ ਭਲਾ? ਕਰਨੀ ਕੁੱਤਾ। ਕਿੱਡਾ ਸ਼ਬਦ ਵਰਤਿਆ ਇੱਥੇ, ਕਹਿੰਦੇ ਬੰਦੇ ਦੀ ਕਰਨੀ ਕੁੱਤੇ ਵਰਗੀ ਹੈ। ਹੁਣ ਕੁੱਤਾ ਸ਼ਬਦ ਕਿਉਂ ਵਰਤਿਆ? ਕੁੱਤੇ ਦਾ ਪੱਖ ਤੇ ਚੰਗਾ ਵੀ ਲਿਆ ਬਾਣੀ 'ਚ, ਬਾਣੀ ਵਿੱਚ ਕੁੱਤੇ ਨੂੰ ਚੰਗਾ ਵੀ ਆਖਿਆ। ਸੁਆਮੀ ਕੇ ਕਿਉ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤਨੀ ਨਿਤ। ਉੱਥੇ ਕੁੱਤੇ ਦਾ ਚੰਗਾ ਪੱਖ ਹੈ ਵੀ ਜਿਹੜੇ ਮਾਲਕ ਨੇ ਕੁੱਤਾ ਪਾਲਿਆ ਹੋਵੇ ਉਹ ਮਾਲਕ ਦੇ ਘਰ ਦੀ ਰਾਖੀ ਕਰਦਾ ਹੈ। ਪਰ ਇਹ ਕੁੱਤੇ ਦਾ ਦੂਜਾ ਪੱਖ ਵੀ ਹੈ, ਦੁਆਰੇ ਦੁਆਰ ਸੁਆਨ ਜਿਉ ਡੋਲਤ, ਲੱਭ ਕੁੱਤਾ, ਬਾਣੀ 'ਚ ਲਾਲਚ ਨੂੰ ਕੁੱਤਾ ਆਖਿਆ। ਤੋ ਜਦੋਂ ਮਨੁੱਖ ਦੇ ਜੀਵਨ 'ਚ ਲਾਲਚ ਆਉਂਦਾ ਹੈ ਤਾਂ ਉਦੋਂ ਸ਼ਕਲ ਮਨੁੱਖ ਵਾਲੀ ਰਹਿ ਜਾਂਦੀ ਹੈ ਤੇ ਮਨੁੱਖ ਜੂਨ ਕੁੱਤੇ ਦੀ ਹੰਢਾ ਰਿਹਾ ਹੁੰਦਾ ਹੈ। ਮਾਨਸ ਮੂਰਤ ਨਾਨਕ ਨਾਮ ਕਰਨੀ ਕੁੱਤਾ, ਅੱਗੇ ਪੜੋ ਜੀ, ਦਰ ਫਰਮਾਨ। ਤੋ ਸਾਨੂੰ ਜਿਉਂਦੇ ਜੀ ਐਦਾਂ ਗੁਰੂ ਦੇ ਅੱਗੇ ਖਲੋ ਕੇ ਆਪ ਬੇਨਤੀ ਕਰਨੀ ਚਾਹੀਦੀ ਹੈ ਤੇ ਜਿਹੜੀਆਂ ਜੂਨਾਂ ਅਸੀਂ ਹੁਣ ਭੋਗ ਰਹੇ ਹਾਂ ਉਹਨਾਂ ਚੋਂ ਸਾਨੂੰ ਨਿਕਲਣ ਦੀ ਜ਼ਰੂਰਤ ਹੈ। ਹੁਣ ਹੁੰਦਾ ਕੀ ਹੈ, ਬੰਦਾ ਸਾਰੀ ਜ਼ਿੰਦਗੀ ਮਾੜੇ ਕੰਮ ਕਰਦਾ ਮਰ ਜਾਂਦਾ, ਮਗਰੋਂ ਅਸੀਂ ਇਹ ਸ਼ਬਦ ਬੋਲਦੇ ਹਾਂ, ਇਹਨੂੰ ਟੇਢੀਆਂ ਮੇਢੀਆਂ ਵਿੰਗੀਆਂ ਤਿੜੰਗੀਆਂ ਉੱਚੀਆਂ ਲੰਬੀਆਂ ਚੌੜੀਆਂ ਜੂਨਾਂ ਚੋਂ ਬਾਹਰ ਕੱਢ ਕੇ ਤੇ ਮਹਾਰਾਜ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ। ਜਿਹੜਾ ਸਰਾਸਰ ਹੀ ਬਿਪਰਵਾਦ ਹੈ, ਸਾਨੂੰ ਹੁਣ ਜਿਉਂਦੇ ਜੀ ਆਪਣੇ ਬਾਰੇ ਬਾਣੀ ਪੜ੍ਹ ਕੇ ਆਪ ਸਾਨੂੰ ਆਪਣੇ ਬਾਰੇ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਮੈਂ ਮਨ ਕਰਕੇ ਜਿਹੜਾ ਪਸ਼ੂ ਵਾਲਾ ਸੁਭਾਅ ਜਿਉ ਰਿਹਾ, ਇਹਦੇ ਚੋਂ ਨਿਕਲ ਕੇ ਤੇ ਮੈਂ ਇਨਸਾਨੀਅਤ ਵਾਲਾ ਜੀਵਨ ਜਿਉ ਸਕਾਂ, ਤਾਂ ਕਿ ਮੈਂ ਸਦਾ ਵਾਸਤੇ ਉਸ ਵਾਹਿਗੁਰੂ ਦੀ ਸੱਚੀ ਵਿਚਾਰ ਨੂੰ ਲੈ ਕੇ ਆਪਣੀ ਜ਼ਿੰਦਗੀ ਬਤੀਤ ਕਰ ਸਕਾਂ।